ਸਾਬਕਾ ਕਾਂਗਰਸੀ ਵਿਧਾਇਕ ਅਤੇ ਜ਼ਿਲ੍ਹਾ ਕਾਂਗਰਸ ਦੇ ਮੌਜੂਦਾ ਪ੍ਰਧਾਨ ਸਰਦਾਰ ਦਵਿੰਦਰ ਸਿੰਘ ਘੁਬਾਇਆ ਵੱਲੋਂ ਅੱਜ ਫਾਜ਼ਿਲਕਾ ਦੇ ਵਾਰਡ ਨੰਬਰ ਬਾਈ ਵਿੱਚ ਜਾਇਆ ਗਿਆ, ਜਿੱਥੇ ਵਾਰਡ ਨੰਬਰ ਬਾਈ ਨਗਰ ਕੌਂਸਲ ਪ੍ਰਧਾਨ ਸੁਰਿੰਦਰ ਸਚਦੇਵਾ ਦਾ ਵਾਰਡ ਹੈ ਅਤੇ ਸਟੇਟ ਯੂਥ ਆਗੂ ਰਜਤ ਖੁੰਗਰ ਦਾ ਵਾਰਡ ਹੈ। ਸਾਬਕਾ ਕਾਂਗਰਸੀ ਆਗੂ ਮਰਹੂਮ ਸ਼੍ਰੀ ਦਵਿੰਦਰ ਸਚਦੇਵਾ ਦਾ ਵਾਰਡ ਹੈ, ਜਿਨ੍ਹਾਂ ਨੇ ਕਾਂਗਰਸ ਦਾ ਬੂਟਾ ਇਸ ਵਾਰਡ ਵਿੱਚ ਲਾਇਆ। ਇੱਥੇ ਇਹਨਾਂ ਪਰਿਵਾਰਾਂ ਦਾ, ਇਹਨਾਂ ਬੰਦਿਆਂ ਦਾ ਕੋਈ ਵੀ ਮ- ਨੁਮਾਇੰਦਾ ਮੌਜੂਦ ਨਹੀਂ ਵਿਖਿਆ, ਜਦਕਿ ਇੱਕ ਪਰਿਵਾਰ ਹੀ ਪੂਰਾ ਵਿਖਿਆ ਅਤੇ ਸਾਬਕਾ ਵਿਧਾਇਕ ਅਤੇ ਮੌਜੂਦਾ ਜ਼ਿਲ੍ਹਾ ਪ੍ਰਧਾਨ ਬੂਥ ਲੈਵਲ ਤੇ ਕਾਂਗਰਸ ਮਜ਼ਬੂਤ ਕਰਨ ਦੀ ਗੱਲ ਕਰ ਰਹੇ ਹਨ। ਸ਼ਹਿਰ ਵਿੱਚ ਕੀ ਇੱਕ ਪਰਿਵਾਰ ਨਾਲ ਬੂਥ ਲੈਵਲ ਤੇ ਕਾਂਗਰਸ ਮਜ਼ਬੂਤ ਹੋਵੇਗੀ? ਇਹ ਵੱਡੇ ਸਵਾਲੀਆ ਨਿਸ਼ਾਨ ਖੜ੍ਹੇ ਕਰਦਾ ਹੈ। ਇੱਥੇ ਬੋਲਦੇ ਹੋਏ ਹੋਰ ਕੀ ਕੁਝ ਕਿਹਾ।
ਰਾਹੁਲ ਗਾਂਧੀ ਜਿੰਦਾਬਾਦ, ਜਿੰਦਾਬਾਦ।
ਦਵਿੰਦਰ ਘੁਬਾਇਆ
ਅੱਜ ਅਸੀਂ ਰਜੇਸ਼ ਗਰੋਵਰ ਜੀ, ਸਾਡੇ ਜਿਹੜੇ ਕਾਂਗਰਸ ਦੇ ਵਰਕਰ ਨੇ, ਉਹਨਾਂ ਦੇ ਘਰ ਵਿਖੇ ਸਾਡੇ ਸਾਰੇ ਬਲਾਕ ਦੇ ਪ੍ਰਧਾਨ ਤੇ ਹੋਰ ਸਾਡੀ ਸਾਰੀ ਕਾਂਗਰਸ ਦੀ ਟੀਮ ਨੇ ਜਿਹੜੀ ਕਿ ਮੀਟਿੰਗ ਕੀਤੀ ਹੈ ਕਿ ਵਾਰਡ ਦੇ ਵਿੱਚ ਕਿਸ ਤਰ੍ਹਾਂ ਅਸੀਂ ਬੂਥ ਲੈਵਲ ਤੇ ਜਿਹੜਾ ਕਾਂਗਰਸ ਨੂੰ ਹੋਰ ਮਜ਼ਬੂਤ ਕਰ ਸਕਦੇ ਹਾਂ।
ਰਣਨੀਤੀ ਤਿਆਰ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਹੁਣ ਅਸੀਂ ਬੂਥ ਲੈਵਲ ਤੇ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਕਿ ਵਿੱਚ ਜਿਹੜਾ ਕਿ ਮੀਟਿੰਗਾਂ ਕਰਾਂਗੇ ਔਰ ਕਾਂਗਰਸ ਨੂੰ ਹੋਰ ਜਿਹੜਾ ਬੂਥ ਲੈਵਲ ਤੇ ਮਜ਼ਬੂਤ ਕਰਾਂਗੇ।
ਲੱਗਦਾ ਹੈ, ਅ, ਕੋਈ ਕਮੀਆਂ ਰਹਿ ਗਈਆਂ ਸੀ ਪਿਛਲੀ ਵਾਰ ਜਿਹੜੀਆਂ ਪੂਰੀਆਂ ਹੋਣਗੀਆਂ ਇਸ ਵਾਰ?
ਦੇਖੋ, ਪਿਛਲੀ ਵਾਰ ਤਾਂ ਇੱਕ ਲੋਕਾਂ 'ਚ ਬਦਲਾਅ ਨਾਂ ਦਾ ਹਵਾ ਸੀ, ਹਨੇਰੀ ਸੀ ਕਿ ਬਦਲਾਅ ਲੈ ਕੇ ਆਉਣਾ, ਪਰ ਅੱਜ ਜਿਹੜੇ ਲੋਕ ਹੈ ਉਸ ਬਦਲਾਅ ਤੋਂ ਹੀ ਦੁਖੀ ਹੋ ਚੁੱਕੇ ਹੈ ਔਰ ਆਪ ਮੁਹਾਰੇ ਹੀ ਜਿਹੜੇ ਉਹ ਫਿਰ ਕਾਂਗਰਸ ਦੇ ਨਾਲ ਜੁੜ ਰਹੇ। ਅੱਜ ਕਾਂਗਰਸ ਦੀ ਲਹਿਰ ਹੈ ਔਰ ਬੂਥ ਲੈਵਲ ਤੇ ਜਿਹੜਾ ਮੈਂ ਵੇਖਿਆ ਕਿ ਲੋਕ ਜਿਹੜੇ ਕਾਂਗਰਸ ਦੇ ਨਾਲ ਜੁੜ ਰਹੇ।
ਅ, ਬੀਤੇ ਦਿਨੇ ਵੀ ਪੰਜ ਮੌਤਾਂ ਹੋਈਆਂ ਨੇ ਜਲਾਲਾਬਾਦ ਦੇ ਵਿੱਚ ਨਸ਼ੇ ਕਰਕੇ, ਕੀ ਕਹਿਣਾ ਚਾਹੋਗੇ?
ਜਲਾਲਾਬਾਦ ਦੇ ਵਿੱਚ ਬਹੁਤ ਮਾੜਾ ਹਾਲ ਜਿਹੜਾ ਨਸ਼ੇ ਦਾ ਹੋ ਚੁੱਕਿਆ। ਨੌਜਵਾਨ ਜਿਹੜੇ ਹੈ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਗੋਲੀਆਂ ਜਿਹੜੀਆਂ ਨੇ ਉਹ ਆਮ ਸ਼ਰੇਆਮ ਵਿਕ ਰਹੀਆਂ ਔਰ ਇਕੱਲਾ ਜਲਾਲਾਬਾਦ ਨਹੀਂ, ਪੂਰੇ ਪੰਜਾਬ ਦੇ ਵਿੱਚ, ਫਾਜ਼ਿਲਕਾ ਵੀ ਔਰ ਪੂਰੇ ਪੰਜਾਬ ਦੇ ਵਿੱਚ ਹੀ ਮਾੜਾ ਹਾਲ ਹੈ। ਇਹਨਾਂ ਨੇ ਜਿਹੜਾ ਕੋਈ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹ ਮੈਂ ਸਮਝਦਾ ਜਮਾਂ ਹੀ ਖਤਮ ਹੋ ਚੁੱਕੀ ਹੈ ਔਰ ਹਰ ਰੋਜ਼ ਹੀ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਉਹ ਮਰ ਰਹੇ ਨੇ ਔਰ ਨਸ਼ਿਆਂ ਦਾ ਬੜਾ ਮਾੜਾ ਹਾਲ ਹੋ ਚੁੱਕਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਇਹਦੇ ਵੀ ਜਿਹੜਾ ਕਿ ਪ੍ਰਦਰਸ਼ਨ ਕਰੂਗੀ ਕਿ ਸਰਕਾਰ ਨੂੰ ਜਗਾਊਗੀ ਕਿ ਜਿਹੜਾ ਨਸ਼ਾ ਹੈ ਉਹ ਘਟ- ਘਟਣ ਦੀ ਬਜਾਏ ਰੋਜ਼ ਦੀ ਮੁਹਾਰੇ ਜਿਹੜਾ ਉਹ ਵੱਧ ਰਿਹਾ।
ਧੰਨਵਾਦ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।